ਸਤਿ ਸ੍ਰੀ ਅਕਾਲ ਦੋਸਤੋ, ਭਰਾ ਗੁਰਪ੍ਰੀਤ ਸਿੰਘ ਸੋਹੀਆਂ ਪਿੰਡ ਆ। ਤੁਹਾਡਾ ਲੰਗਰ ਕੀ ਨਾਮ ਆ ਜੀ?
ਮੇਰਾ ਕੁਲਵੀਰ ਸਿੰਘ।
ਕੁਲਵੀਰ ਸਿੰਘ ਸੋਹੀਆਂ ਤੋਂ ਨੇ। ਜਿਹੜੇ ਵੀ ਵੀਰੇ ਏਰੀਏ ਦੇ ਹੋਣਗੇ, ਤਕਰੀਬਨ ਤੁਰਨ ਫਿਰਨ ਵਾਲੇ ਬੰਦੇ ਆ, ਸਾਰੇ ਜਾਣਦੇ ਹੋਣਗੇ। ਅੱਜ ਸਵੇਰੇ ਸੌਦਾ ਕਰਕੇ ਗਏ ਸੀ। ਪਹਿਲੀ ਮੁਲਾਕਾਤ ਦੇ ਵਿੱਚ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਦਿਲ ਦੇ ਨੇੜੇ ਲੱਗ ਜਾਂਦੇ ਆ, ਚੰਗੇ ਇਨਸਾਨਾਂ ਚੋਂ ਨੇ। ਅਸੀਂ ਵੀ ਜਿੰਨੀ ਕੁ ਗੱਲ ਕਰਦੇ ਆ ਉਨੀ ਕੀ ਜਿੰਨੀ ਕੁ ਅਸੀਂ ਦਿਲੋਂ ਆ, ਜਿਹੋ ਜਿਹੇ ਉਹੋ ਜਿਹੇ ਅਸੀਂ ਫੋਨ ਤੇ ਆ ਜੀ। ਤੁਹਾਡੇ ਕੋਲੇ ਸਾਡੀਆਂ ਵੀਡੀਓ ਆਉਂਦੀਆਂ ਨੇ। ਬਾਈ ਹੁਣੀ ਸਾਨੂੰ ਮਿਲਿਆ, ਬਾਈ ਜਿੱਦਾਂ ਵੀਡੀਓ ਨੇ ਉਦਾਂ ਦਾ ਹੀ ਤੁਹਾਨੂੰ ਕੋਈ ਫਰਕ ਤਾਂ ਨਹੀਂ ਲੱਗਿਆ ਕੋਈ ਗੱਲਬਾਤ 'ਚ? ਕਿਉਂਕਿ ਫਾਰਮੈਲਿਟੀ ਕੋਈ ਨਹੀਂ ਹੈ, ਅੰਦਰੋਂ ਤੇ ਬਾਹਰੋਂ ਸਭ ਇੱਕੋ ਜਿਹੀ ਸੋਚ ਰੱਖ ਕੇ ਚੱਲਿਆ ਬਾਈ। ਸੱਚੇ ਮਨੋਂ ਤੁਹਾਡੇ ਪਿਆਰ ਦੇ ਕਾਰਨ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਜੇ ਅਸੀਂ ਕਹੀਏ ਵੀ ਆਪ ਹਿੰਮਤ ਕਰਕੇ ਕੋਈ ਇੱਥੇ ਤੱਕ ਨਹੀਂ ਜਾ ਸਕਦਾ। ਰੱਬ ਵਰਗੀਆਂ ਰੂਹਾਂ ਜਦੋਂ ਪਿਆਰ ਕਰਦੀਆਂ ਨੇ, ਬਾਈ ਦੇਖੋ ਕਦੇ ਮਿਲੇ ਨਹੀਂ ਸੀ, ਕਿੰਨਾ ਵਿਸ਼ਵਾਸ ਕਰਿਆ, ਇੱਕ ਡੰਗ ਝੋਟੀ ਚੋ ਕੇ ਲੈ ਚੱਲੇ ਸਾਡੇ ਵਿਸ਼ਵਾਸ ਤੇ। ਹੁਣ ਅਸੀਂ ਜੇ ਧੋਖਾ ਕਰਦੇ ਹਾਂ ਤਾਂ ਅਸੀਂ ਹੀ ਦੇਣਦਾਰ ਹਾਂ, ਕਿਉਂਕਿ ਵਿਸ਼ਵਾਸ ਜਿੱਤਣਾ ਬਹੁਤ ਔਖਾ। ਬੇਇੱਜ਼ਤੀ ਖਰਾਬ ਕਰਾਉਣ ਨੂੰ ਤਾਂ ਤੁਸੀਂ ਦੇਖਿਆ ਵੀ ਫੇਸਬੁੱਕ ਤੇ ਇੱਕ ਅੱਧਾ ਦਿਨ ਵੀ ਜੇ ਕੋਈ ਇਹੋ ਜਿਹੀ ਵੀਡੀਓ ਆ ਗਈ, ਜਲੂਸ ਨਿਕਲ ਜਾਂਦਾ, ਦੁਨੀਆ ਮੁੱਖ ਮੋੜ ਜਾਂਦੀ ਆ। ਆਪਦੇ ਬੰਨਿਓ ਹਾਂ ਕਿਤੇ ਕੋਈ ਗਲਤੀ ਦੇ ਵਿੱਚ ਇਹੋ ਜਿਹੀ ਕੋਈ ਗੱਲ ਹੋਵੇ ਤਾਂ ਕਹਿਣਾ ਕੀ ਆ, ਉਹ ਜੇ ਕੋਈ ਗੱਲ ਗਲਤਫਹਿਮੀ 'ਚ ਵੀ ਹੋਈ ਹੋਈ ਉਹਦਾ ਸਪਸ਼ਟੀਕਰਨ ਦਵਾਂਗੇ। ਉੱਦਾਂ ਨਹੀਂ ਵੀ ਕੋਈ ਅਸੀਂ ਗਲਤ ਸੋਚ ਰੱਖ ਕੇ ਜਾਂ ਕਿਸੇ ਲਾਲਚ ਵਾਸਤੇ ਚੱਲੇ ਆ। ਆਪਾਂ ਇਹਨੂੰ ਅੱਗੇ ਜਾ ਕੇ ਇੱਕ NGO ਦੇ ਤੌਰ ਤੇ ਚਲਾਉਣਾ ਵਾ, ਨਾ ਕਿ ਆਪਾਂ ਵਪਾਰ ਰੱਖਣਾ। ਅਸੀਂ ਬੂੰਦ ਬੂੰਦ ਦੇ ਨਾਲ ਸਾਗਰ ਭਰ ਲੈਣਾ। ਵੱਡਾ ਜ਼ਿਆਦਾ ਖਾਵਾਂਗੇ, ਲੋਕਾਂ ਦੇ ਮੂੰਹੋਂ ਲਹਿ ਜਾਂਦਾ ਬੰਦਾ। ਬੇਈਮਾਨੀ ਹੈ ਜਿਹੜੀ ਜ਼ਿਆਦਾਤਰ ਨਹੀਂ ਫਲਦੀ। ਹਰੇਕ ਬੰਦਾ ਅੱਜ ਕੱਲ੍ਹ ਸਿਆਣਾ ਵਾ, ਤੁਰਿਆ ਫਿਰਿਆ ਹੋਇਆ। ਬਾਕੀ ਦੇਖੋ ਮੋਬਾਇਲ ਦਾ ਯੁੱਗ ਆ ਅੱਜ ਕੱਲ੍ਹ, ਤਾਂ ਸੋਚ ਸਮਝ ਕੇ ਹੀ ਚੱਲਦਾ ਵੀ ਹੁਣ ਜੇ ਅਸੀਂ ਐਡਾ ਪੈਰ ਛੱਡੀਏ ਵੀ ਹਾਂ ਬਹੁਤ ਵਧੀਆ ਗੱਲਾਂ ਕਰਕੇ ਦਿਲ ਲੱਗ ਜਾਂਗੇ ਕਿਸੇ ਦੇ, ਅਸੀਂ ਚੰਗੇ ਚੱਲਾਂਗੇ ਤਾਂ ਸਾਡੇ ਤੇ ਭਰਾ ਵਿਸ਼ਵਾਸ ਕਰਨਗੇ। ਬੜਾ ਧੰਨਵਾਦ ਆ ਬਾਈਆਂ ਦਾ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ ਔਰ ਇੰਨੇ ਜੋਗੇ ਸਮਝਿਆ ਵੀ ਸਾਤੋਂ ਇੱਕ ਡੰਗ ਚੋ ਕੇ ਸਾਡੇ ਵਿਸ਼ਵਾਸ ਤੇ ਝੋਟੀ ਲੈ ਚੱਲੇ। ਬਾਕੀ ਸਾਡੀ ਘਰੋਂ ਵਾਪਸ ਦੀ ਗਾਰੰਟੀ ਹੁੰਦੀ ਆ। ਭਰਾ ਹਜੇ ਇੱਕ ਨਹੀਂ, ਮੈਂ ਕਹਿੰਦਾ ਵੀ 50 ਝੋਟੀਆਂ ਕਰੇ ਤੇ ਇਦਾਂ ਹੀ ਵਿਸ਼ਵਾਸ ਤੇ ਸਾਤੋਂ ਲੈ ਕੇ ਜਾਵੇ। ਚੈਨਲ ਨੂੰ ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ, ਕਿਉਂਕਿ ਆਪਾਂ ਹਿਸਾਰ ਪਿੰਡਾਂ ਤੋਂ ਝੋਟੀਆਂ ਲੈ ਕੇ ਆਉਂਦੇ ਆ। 20-25 ਝੋਟੀਆਂ ਹਰ ਵੇਲੇ ਆਪਣੇ ਕੋਲੇ ਖੜੀਆਂ ਰਹਿੰਦੀਆਂ ਨੇ। ਸ਼ੇਅਰ ਜ਼ਰੂਰ ਕਰ ਦਿਓ ਜੀ, ਬਾਈ ਦੇ ਪੱਲੇ ਪਾਉਣ ਲੱਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਪ੍ਰਮਾਤਮਾ ਵਾਧਾ ਕਰੇ, ਅਕਾਲ ਪੁਰਖ ਮਹਾਰਾਜ। ਲੈ ਚੱਲ ਬਾਈ ਗੱਡੀ 'ਚ ਆ, ਝੋਟੀ ਕੱਟੀ ਮੂਹਰੇ ਲਾ ਲਾ, ਦੇਖੀ ਬਾਈ। ਬੜੀ ਚੰਗੀ ਆ ਝੋਟੀ, ਦੂਜਾ ਸੂਆ, ਵਧੀਆ ਰਿਕਾਰਡ ਆ, ਚੰਗੇ ਸੀਮਨ ਦੀ ਆ ਝੋਟੀ। ਅੱਗੇ ਵੀ ਬਾਈ ਨੂੰ ਆਪਾਂ ਇਹੀ ਕਹੂੰਗਾ, ਮੈਂ ਆਪਣੇ ਅਲਫਾਜ਼ ਤੋਂ ਹੀ ਇਹਨੂੰ ਕ੍ਰਾਸ ਕਰਾਵਾਂਗੇ ਤੇ ਚੰਗਾ ਵਧੀਆ ਬੱਚਾ ਅੱਗੇ ਜਾ ਕੇ ਬਾਈ ਨੇ ਜੇ ਬਰੀਡ ਤੇ ਵੀ ਕੰਮ ਕਰਨਾ ਹੋਇਆ, ਕਿਉਂਕਿ ਚਾਹੇ ਇੱਕ ਦੋ ਵੀ ਪਸ਼ੂ ਆ, ਜਦੋਂ ਆਪਾਂ ਬਰੀਡ ਤੇ ਕੰਮ ਕਰਦੇ ਆ ਤਾਂ ਉਹ ਵੱਡੇ ਲੈਵਲ ਦੇ ਵਿੱਚ ਗੱਲ ਹੋ ਜਾਂਦੀ ਹੈ। ਚਾਹੇ ਇੱਕ ਅੱਧਾ ਪਸ਼ੂ ਵੀ ਖੜਾ, ਜੇ ਕੋਈ ਖਾਨਦਾਨੀ ਪਸ਼ੂ ਘਰੇ ਖੜਾ ਤਾਂ ਉਹ ਇੱਕ ਹੀ ਬਹੁਤ ਹੁੰਦਾ। ਇਦਾਂ ਹੀ ਜੇ ਇਹਨੇ ਕੋਈ ਕੱਟੀ ਜਾਂ ਕੱਟਾ ਦੇਤਾ ਬਾਈ ਕੋਲੇ ਆਪਣੇ ਅਲਫਾਜ਼ ਦਾ, ਤਾਂ ਬਾਈ ਨੂੰ ਵੀ ਤਕਰੀਬਨ ਉਹ ਰੰਗ ਲਾਊਗਾ। ਧੰਨਵਾਦ ਜੀ।